ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਸਾਖੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ। ਉਸ ਸਾਖੀ ਨੂੰ ਲਿਖਣ ਵਾਲਾ, ਸਾਖੀ ਦਾ ਕਰਤਾ ਕਵੀ ਸੰਤੋਖ ਸਿੰਘ ਸੂਰਜ ਪ੍ਰਕਾਸ਼ ਗ੍ਰੰਥ ਦੇ ਅੰਦਰ ਲਿਖਦਾ। ਔਰ ਉਹ ਸਾਖੀ ਜਦੋਂ ਮੈਂ ਸੁਣੀ ਨਾ ਇੱਕ ਨਾਮਵਰ ਸਿਖਰ ਦੇ ਪ੍ਰਚਾਰਕ ਦੇ ਮੂੰਹੋਂ, ਤੇ ਮੇਰਾ ਮੱਥਾ ਠਣਕਿਆ ਵੀ ਕਹਾਣੀ ਸੁਣਾਉਣ ਦੇ ਮਗਰ ਇਹਦਾ ਮਕਸਦ ਕੀ ਹੋ ਸਕਦਾ ਹੈ, ਇਹਦਾ ਡਰ ਹੈ ਜਾਂ ਇਹਦੀ ਖੁਦਗਰਜੀ ਹੈ। ਖੈਰ, ਮੈਂ ਛੋਟੀ ਕਰਕੇ ਕਹਾਣੀ ਨੂੰ ਬਿਆਨ ਕਰਦਾ। ਕਹਾਣੀ ਉਹਨੇ ਵੀ ਲੰਮੀ ਚੌੜੀ ਸੁਣਾਈ ਔਰ ਲਿਖਣ ਵਾਲੇ ਨੇ ਵੀ ਲੰਮੀ ਚੌੜੀ ਬਣਾ ਕੇ ਲਿਖੀ। ਉਹ ਕਹਿੰਦਾ ਹੈ ਵੀ ਹਰੀਪੁਰ ਇਲਾਕੇ ਦਾ ਰਾਜਾ, ਜਿਹਦੀਆਂ ਬਹੁਤ ਸਾਰੀਆਂ ਰਾਣੀਆਂ ਸਨ, ਉਹ ਇੱਕ ਵਾਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਗੋਇੰਦਵਾਲ ਸਾਹਿਬ ਆਇਆ। ਇੱਕ ਨਵੀਂ ਵਿਆਹੀ ਰਾਣੀ ਉਹਦੇ ਨਾਲ ਆਈ। ਗੁਰੂ ਅਮਰਦਾਸ ਸਾਹਿਬ ਜੀ ਦਾ ਹੁਕਮ ਸੀ ਵੀ ਮੇਰੇ ਦਰਬਾਰ ਦੇ ਅੰਦਰ ਕੋਈ ਵੀ ਔਰਤ ਪਰਦਾ ਕਰਕੇ ਘੁੰਡ ਕੱਢ ਕੇ ਨਾ ਆਵੇ। ਉਹ ਨਵੀਂ ਵਿਆਹੀ ਰਾਣੀ ਸੀ, ਉਹਨੂੰ ਪਤਾ ਨਹੀਂ ਸੀ, ਉਹਨੇ ਘੁੰਡ ਕੱਢਿਆ ਔਰ ਪਾਤਸ਼ਾਹ ਦੇ ਦਰਬਾਰ ਵਿੱਚ ਆ ਗਈ। ਉਹ ਕਹਿੰਦਾ ਵੀ ਜਦੋਂ ਮੱਥਾ ਟੇਕਣ ਲੱਗੀ ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਵੇਖਿਆ ਵੀ ਇਹਨੇ ਘੁੰਡ ਕੱਢਿਆ, ਤੇ ਵਹਿੰਦਿਆਂ ਸਾਰ ਜ਼ੁਬਾਨੋਂ ਇੱਕ ਬੋਲ ਕੱਢਿਆ ਵੀ ਇਹ ਕਿਹੜੀ ਸ਼ੁਦੈਣ ਹੈ ਜਿਹੜੀ ਮੇਰੇ ਦਰਬਾਰ ਦੇ ਅੰਦਰ ਪਰਦਾ ਕਰਕੇ ਆ ਗਈ ਹੈ, ਘੁੰਡ ਕੱਢ ਕੇ ਆ ਗਈ, ਵੀ ਇਹ ਕਿਹੜੀ ਸ਼ੁਦੈਣ ਹੈ। ਔਰ ਸੁਣਾਉਣ ਵਾਲਾ ਬੁਲਾਰਾ ਇਹ ਗੱਲ ਕਹਿੰਦਾ ਹੈ ਵੀ ਕਈਆਂ ਵਿਦਵਾਨਾਂ ਨੇ ਤੇ ਕਈਆਂ ਸਿਆਣਿਆਂ ਨੇ ਇਹ ਗੱਲ ਮੰਨਣੀ ਨਹੀਂ, ਪਰ ਮੈਂ ਜਿਹੜੀ ਗੱਲ ਕਰਨ ਲੱਗਾ ਨਾ ਉਹ ਤੱਥਾਂ ਦੇ ਆਧਾਰ ਦੇ ਉੱਤੇ ਕਰਨ ਲੱਗਾ। ਤੱਥਾਂ ਦਾ ਆਧਾਰ ਕੋਈ ਵੀ ਨਹੀਂ ਕਵੀ ਸੰਤੋਖ ਸਿੰਘ ਜੀ ਤੋਂ ਬਿਨਾਂ, ਨੰਬਰ ਇੱਕ। ਨੰਬਰ ਦੋ, ਸਾਈਕੋਲੋਜੀਕਲੀ ਇਹ ਕਹਿੰਦੀ ਏ ਵੀ ਜਦੋਂ ਤੂੰ ਇਹ ਗੱਲ ਮੰਨ ਰਿਹਾ ਹੈ ਨਾ ਵੀ ਲੋਕਾਂ ਨੇ ਨਹੀਂ ਮੰਨਣਾ, ਇਹਦਾ ਮਤਲਬ ਤੈਨੂੰ ਪਤਾ ਹੈ ਉਸ ਕਹਾਣੀ ਦੀ ਅਸਲੀਅਤ ਕੀ ਏ, ਕਹਾਣੀ ਦੇ ਅੰਦਰ ਸੱਚ ਕਿੰਨਾ ਹੈ, ਕਹਾਣੀ ਦੇ ਅੰਦਰ ਝੂਠ ਕਿੰਨਾ ਹੈ, ਇਹ ਤੈਨੂੰ ਪਤਾ ਹੈ। ਉਹ ਤੂੰ ਆਪਣੀ ਗੱਲ ਨੂੰ ਛੁਪਾਉਣ ਵਾਸਤੇ, ਆਪਣੀ ਗੱਲ ਨੂੰ ਸੱਚਾ ਸਾਬਤ ਕਰਨ ਵਾਸਤੇ ਇਹ ਗੱਲ ਕਹਿ ਰਿਹਾ ਹੈ ਵੀ ਕਈਆਂ ਨੇ ਮੰਨਣਾ ਤੇ ਨਹੀਂ, ਪਰ ਮੈਂ ਸੁਣਾਉਣ ਲੱਗਾ। ਮੇਰੀ ਰਿਕੁਐਸਟ ਹੈ ਭਰਾ, ਇਹੋ ਜਿਹੀਆਂ ਗੱਲਾਂ ਸੁਣਾਇਆ ਹੀ ਨਾ ਕਰ ਜਿਹਦਾ ਤੈਨੂੰ ਪਤਾ ਹੈ ਵੀ ਲੋਕਾਂ ਨੇ ਵੀ ਨਹੀਂ ਮੰਨਣਾ ਤੇ ਮੰਨਦਾ ਤੇਰਾ ਅੰਦਰ ਵੀ ਨਹੀਂ, ਪਰ ਤੂੰ ਸੁਣਾ ਰਿਹਾ ਹੈ, ਪਤਾ ਨਹੀਂ ਤੇਰੀ ਮਜਬੂਰੀ ਹੈ ਜਾਂ ਤੇਰਾ ਡਰ ਹੈ। ਖੈਰ, ਉਹਨੇ ਜਿਹੜੀ ਕਹਾਣੀ ਸੁਣਾਈ ਉਹ ਮੈਂ ਇੱਕ ਇੱਕ ਕਰਕੇ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ ਔਰ ਤੁਸੀਂ ਆਪ ਸੁਣਨ ਵਾਲੇ ਸਰੋਤੇ ਫੈਸਲਾ ਕਰ ਲਿਓ ਵੀ ਕਹਾਣੀ ਦੇ ਅੰਦਰ ਸੱਚ ਕਿੰਨਾ ਹੈ ਤੇ ਕਹਾਣੀ ਦੇ ਅੰਦਰ ਝੂਠ ਕਿੰਨਾ ਹੈ।
ਨੰਬਰ ਇੱਕ ਦੇ ਉੱਤੇ ਜਦੋਂ ਉਹ ਰਾਣੀ ਘੁੰਡ ਕੱਢ ਕੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਵਿੱਚ ਆਈ, ਬੇਸ਼ੱਕ ਗੁਰੂ ਅਮਰਦਾਸ ਸਾਹਿਬ ਜੀ ਦਾ ਹੁਕਮ ਹੈ ਵੀ ਕਿਸੇ ਨੇ ਪਰਦਾ ਕਰਕੇ ਘੁੰਡ ਕੱਢ ਕੇ ਮੇਰੇ ਕੋਲ ਨਹੀਂ ਆਉਣਾ, ਪਰ ਜਦੋਂ ਆ ਗਈ ਤੇ ਕੀ ਗੁਰੂ ਅਮਰਦਾਸ ਸਾਹਿਬ ਜਿਹੜੇ ਏਡੀ ਵੱਡੀ ਸ਼ਖਸੀਅਤ ਨੇ, ਬਾਣੀ ਦੇ ਰਚੇਤਾ ਨੇ, ਲੋਕਾਂ ਦੀ ਰਾਹਨੁਮਾਈ ਕਰਨ ਵਾਲੇ ਨੇ, ਖੁਦਾਵੰਦ ਪ੍ਰਮਾਤਮਾ ਦੇ ਨਾਲ ਜੋੜਨ ਵਾਲੇ ਨੇ, ਉਸ ਗੁਰੂ ਅਮਰਦਾਸ ਪਾਤਸ਼ਾਹ ਨੂੰ ਬੋਲਣ ਦੀ ਤਮੀਜ਼ ਨਹੀਂ ਵੀ ਸੰਗਤ ਦੇ ਅੰਦਰ ਬੋਲਣਾ ਕਿਵੇਂ ਹੈ? ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਇੰਨਾ ਛੋਟਾ ਬਿਆਨ ਕਰ ਦਿੱਤਾ ਵੀ ਜਿਨ੍ਹਾਂ ਨੂੰ ਆਪਣੀ ਹੀ ਸੰਗਤ ਦੇ ਨਾਲ ਪੇਸ਼ ਹੋਣ ਦੀ ਤਮੀਜ਼ ਹੀ ਨਹੀਂ ਹੈ, ਸਮਝ ਹੀ ਨਹੀਂ ਹੈ ਵੀ ਉਹਨਾਂ ਨੇ ਪੇਸ਼ ਕਿਵੇਂ ਹੋਣਾ, ਤੇ ਉਹਨਾਂ ਇੱਕ ਰਾਣੀ ਲਈ ਇਹ ਲਫ਼ਜ਼ ਵਰਤ ਲਏ, ਇਹ ਭਾਸ਼ਾ ਵਰਤ ਲਈ ਵੀ ਇਹ ਕਿਹੜੀ ਸ਼ਦੈਣ ਹੈ। ਜੇ ਇੱਕ ਰਾਣੀ ਵਾਸਤੇ ਉਹਨਾਂ ਨੂੰ ਪਤਾ ਹੈ ਵੀ ਮੇਰੇ ਦਰਬਾਰ ਦੇ ਅੰਦਰ ਸ਼ਾਹੂਕਾਰ ਆ ਰਿਹਾ ਹੈ, ਰਾਣੀ ਆ ਰਹੀ ਹੈ, ਇਹ ਠੀਕ ਹੈ ਗੁਰੂ ਵਾਸਤੇ ਅਮੀਰ ਗਰੀਬ ਬਰਾਬਰ ਹੈ, ਪਰ ਗੁਰੂ ਨੂੰ ਪਤਾ ਹੈ ਵੀ ਇੱਕ ਰਾਜਾ ਆਪਣੀ ਰਾਣੀ ਦੇ ਨਾਲ ਮੇਰੇ ਕੋਲ ਆਇਆ। ਜੇ ਗੁਰੂ ਦੇ ਲਫ਼ਜ਼, ਸਤਿਗੁਰੂ ਜੀ ਦੇ ਲਫ਼ਜ਼ ਇੱਕ ਰਾਣੀ ਲਈ ਇਹ ਹੋ ਸਕਦੇ ਨੇ, ਤੇ ਉਸ ਗੁਰੂ ਦੇ ਲਫ਼ਜ਼ ਫਿਰ ਆਮ ਸੰਗਤ ਲਈ ਕੀ ਹੋਣਗੇ? ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਖਸੀਅਤ ਨੂੰ ਤੁਸੀਂ ਨੀਵਾਂ ਨਹੀਂ ਕਰ ਰਹੇ? ਇਹ ਸਾਖੀ ਸੁਣਾਉਣ ਲੱਗਿਆਂ ਤੁਹਾਨੂੰ ਗੁਰੂ ਅਮਰਦਾਸ ਸਾਹਿਬ ਜੀ ਦੇ ਉੱਚੇ ਕੱਦ ਦਾ ਧਿਆਨ ਕਿਉਂ ਨਾ ਰਿਹਾ ਵੀ ਗੁਰੂ ਅਮਰਦਾਸ ਜੀ ਕਿੱਡੀ ਵੱਡੀ ਸ਼ਖਸੀਅਤ ਨੇ? ਨੰਬਰ ਦੋ, ਕਦੇ ਵੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਬੰਧ ਦੇ ਵਿੱਚ ਇਤਿਹਾਸ ਦੇ ਕਿਸੇ ਪੰਨੇ ਤੋਂ ਐਸਾ ਪੜ੍ਹਿਆ ਸੁਣਿਆ ਨਹੀਂ ਵੀ ਗੁਰੂ ਅਮਰਦਾਸ ਜੀ ਦੀ ਬੋਲੀ ਖਰਵੀ ਸੀ, ਉਹਨਾਂ ਦੀ ਬੋਲੀ ਕਠੋਰ ਸੀ, ਉਹਨਾਂ ਦਾ ਸੁਭਾਅ ਸੀ ਵੀ ਉਹ ਐਸੇ ਬੋਲ ਬੋਲ ਦਿੰਦੇ ਸਨ, ਕਦੇ ਵੀ ਨਹੀਂ ਸੁਣਿਆ। ਚਲੋ ਇਸ ਤੋਂ ਬਾਅਦ ਨੰਬਰ ਦੋ ਦੇ ਉੱਤੇ ਅਗਲੀ ਗੱਲ ਕਰਨੇ ਆ। ਜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਬੋਲਾਂ ਦੇ ਅੰਦਰ ਇੰਨੀ ਤਾਕਤ ਹੈ ਬਈ ਉਹ ਕਹਿੰਦੇ ਨੇ ਵੀ ਇਹ ਕਿਹੜੀ ਸ਼ੁਦੈਣ ਆ ਗਈ, ਤੇ ਇਹ ਬੋਲ ਸੁਣਦਿਆਂ ਸਾਰ ਰਾਣੀ ਸ਼ੁਦੈਣ ਹੋ ਗਈ, ਰਾਣੀ ਝੱਲੀ ਹੋ ਗਈ, ਉਹ ਕਮਲ ਖਿਲਾਰਨ ਲੱਗ ਪਈ। ਗੁਰੂ ਅਮਰਦਾਸ ਜੀ ਦੇ ਕੋਲ ਇੰਨੀ ਤਾਕਤ ਹੈ ਤੇ ਕੋਈ ਕੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਪਣੀ ਤਾਕਤ ਦੇ ਬਾਰੇ ਅਹਿਸਾਸ ਨਹੀਂ ਹੈ? ਉਹਨਾਂ ਨੂੰ ਆਪਣੀ ਤਾਕਤ ਦੇ ਬਾਰੇ ਪਤਾ ਨਹੀਂ ਹੈ ਕਿ ਮੇਰੇ ਬੋਲਾਂ ਵਿੱਚ ਕਿੰਨੀ ਤਾਕਤ ਹੈ? ਉਹ ਬੋਲ ਮੈਂ ਬੋਲਾਂ ਤੇ ਸੋਚ ਕੇ ਬੋਲਾਂ ਕਿਹਨੂੰ ਕੀ ਬੋਲਣਾ ਹੈ, ਨਹੀਂ ਬੋਲਣਾ। ਇਹਦਾ ਮਤਲਬ ਦੋਸ਼ੀ, ਉਹਦੇ ਝੱਲਪੁਣੇ ਦਾ ਦੋਸ਼, ਉਹਦੇ ਪਾਗਲਪਨ ਦਾ ਦੋਸ਼ ਤੁਸੀਂ ਗੁਰੂ ਅਮਰਦਾਸ ਜੀ ਦੇ ਸਿਰ ਦੇ ਉੱਤੇ ਮੜ੍ਹ ਰਹੇ ਹੋ, ਜੋ ਸਰਾਸਰ ਗਲਤ ਹੈ। ਗੁਰੂ ਅਮਰਦਾਸ ਸਾਹਿਬ ਦੀ ਤੁਸੀਂ ਤੋਹੀਨ ਕਰ ਰਹੇ ਹੋ। ਇਸ ਤੋਂ ਅੱਗੇ ਚੱਲੀਏ, ਗੁਰੂ ਅਮਰਦਾਸ ਪਾਤਸ਼ਾਹ ਦੇ ਕੋਲ ਇਹ ਤਾਕਤ ਹੈ। ਇਸ ਤੋਂ ਅਗਲਾ ਨੁਕਤਾ ਨੰਬਰ ਤਿੰਨ ਦੇ ਉੱਤੇ, ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਇੰਨੀ ਵੱਡੀ ਤਾਕਤ ਹੈ, ਉਹਨਾਂ ਬੋਲਾਂ ਦੇ ਅੰਦਰ ਇੰਨੀ ਵੱਡੀ ਸਮਰੱਥਾ ਹੈ, ਪਰ ਉਸ ਸਮਰੱਥਾ ਦੇ ਮਾਲਕ ਨੂੰ ਆਪਣੀ ਤਾਕਤ ਵਰਤਣ ਦਾ ਗਿਆਨ ਨਹੀਂ ਹੈ। ਤੁਹਾਡੇ ਮੁਤਾਬਕ ਕਹਾਣੀ ਲਿਖਣ ਵਾਲੇ ਤੇ ਕਹਾਣੀ ਸੁਣਾਉਣ ਵਾਲੇ ਦੇ ਮੁਤਾਬਕ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਤਾਕਤ ਤੇ ਹੈ, ਪਰ ਉਹਨਾਂ ਨੂੰ ਆਪਣੀ ਤਾਕਤ ਵਰਤਣ ਦਾ ਅੰਦਾਜ਼ਾ ਨਹੀਂ ਹੈ ਵੀ ਵਰਤਣੀ ਕਿਵੇਂ ਹੈ। ਆਪਣੀ ਤਾਕਤ ਵਰਤਣ ਦਾ ਪਤਾ ਨਹੀਂ ਹੈ ਵੀ ਤਾਕਤ ਵਰਤਣੀ ਕਿਵੇਂ ਹੈ। ਤੇ ਜਿਹਦੇ ਕੋਲ ਤਾਕਤ ਹੋਵੇ, ਵਰਤਣ ਦਾ ਨਾ ਪਤਾ ਹੋਵੇ, ਉਹਨੂੰ ਕਹਿੰਦੇ ਆ ਵੀ ਇਹ ਬੰਦਾ ਅੱਖਾਂ ਤੋਂ ਮਨਾਖਾ ਹੈ। ਮੇਰਾ ਮਤਲਬ ਔਰੰਗਜ਼ੇਬ ਵਰਗੀ ਤਾਕਤ ਹੋਏਗੀ, ਚੰਗੇਜ਼ ਖਾਂ ਵਰਗੀ ਤਾਕਤ ਹੋਏਗੀ, ਤਾਕਤ ਤੇ ਹੈ, ਪਰ ਉਹਨੂੰ ਇਹ ਨਹੀਂ ਪਤਾ ਵੀ ਮੈਂ ਤਾਕਤ ਦੇ ਨਾਲ ਚੰਗਾ ਕਰਨਾ ਹੈ, ਮੰਦਾ ਕਰਨਾ ਹੈ, ਭਲਾ ਕਰਨਾ ਹੈ, ਬੁਰਾ ਕਰਨਾ ਹੈ। ਤੁਸੀਂ ਗੁਰੂ ਅਮਰਦਾਸ ਸਾਹਿਬ ਨੂੰ ਵੀ ਉਸੇ ਕਤਾਰ ਦੇ ਅੰਦਰ ਲਿਆ ਕੇ ਖੜ੍ਹਾ ਕਰ ਦਿੱਤਾ ਵੀ ਗੁਰੂ ਸਾਹਿਬ ਦੇ ਕੋਲ ਤਾਕਤ ਤੇ ਹੈ, ਪਰ ਉਹਨਾਂ ਨੂੰ ਆਪਣੀ ਤਾਕਤ ਵਰਤਣ ਦਾ ਬੋਧ ਨਹੀਂ ਹੈ, ਇਲਮ ਨਹੀਂ ਹੈ ਵੀ ਵਰਤਣੀ ਕਿਵੇਂ ਹੈ। ਦੂਜੇ ਪਾਸੇ, ਇੱਕ ਪਾਸੇ ਆਪਾਂ ਇਹ ਕਹਿ ਰਹੇ ਹਾਂ ਵੀ ਗੁਰ ਪਰਮੇਸ਼ਰ ਏਕੋ ਜਾਣ, ਪਾਰ ਬ੍ਰਹਮ ਗੁਰ ਨਾਹੀ ਭੇਦ। ਭਾਈ ਸਾਹਿਬ ਗੁਰਦਾਸ ਜੀ ਨੂੰ ਪੜ੍ਹ ਲਈਏ ਤੇ ਉਹ ਵੀ ਐਲਾਨੀਆ ਕਹਿ ਰਹੇ ਨੇ ਵੀ ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗਣਿਆਰੇ। ਭਾਈ ਗੁਰਦਾਸ ਜੀ ਤੇ ਕਹਿੰਦੇ ਨੇ ਅਵਗਣਿਆਰੇ ਵੀ ਗੁਰੂ ਦਰਬਾਰ ਵਿੱਚ ਆਉਂਦੇ ਨੇ ਤੇ ਗੁਰੂ ਉਹਨਾਂ ਨੂੰ ਵੀ ਬਖਸ਼ ਦਿੰਦਾ ਹੈ। ਪਰ ਤੁਹਾਡੇ ਕਥਨ ਦੇ ਮੁਤਾਬਕ ਰਾਣੀ ਦਾ ਦੋਸ਼ ਕੀ? ਘੁੰਡ ਕੱਢਿਆ ਤੇ ਗੁਰੂ ਨੇ ਇੰਨਾ ਵੱਡਾ ਬੋਲ ਬੋਲ ਦਿੱਤਾ ਵੀ ਉਹ ਸ਼ਦਾਇਨ ਹੋ ਗਈ, ਝੱਲੀ ਹੋ ਗਈ, ਜੰਗਲਾਂ ਦੇ ਅੰਦਰ ਭਟਕਦੀ ਰਹੀ, ਲੰਮਾ ਸਮਾਂ ਭਟਕਦੀ ਰਹੀ। ਏਡੀ ਵੱਡੀ ਸਜ਼ਾ ਇੱਕ ਇੰਨੇ ਜਿਹੇ ਬੋਲ ਦੇ ਬਾਰੇ। ਰਾਣੀ ਦਾ ਕਿੰਨਾ ਵੱਡਾ ਦੋਸ਼ ਸੀ? ਇਹੀ ਦੋਸ਼ ਹੈ ਨਾ ਵੀ ਉਹਨੇ ਘੁੰਡ ਕੱਢ ਲਿਆ, ਪਰਦਾ ਕੱਢ ਲਿਆ, ਉਹਨੂੰ ਪਤਾ ਨਹੀਂ ਸੀ ਜਾਂ ਉਹਨੂੰ ਕਿਸੇ ਨੇ ਦੱਸਿਆ ਨਹੀਂ ਸੀ ਵੀ ਦਰਬਾਰ ਦੇ ਅੰਦਰ ਘੁੰਡ ਕੱਢ ਕੇ ਜਾਣਾ ਮਨ੍ਹਾ ਹੈ। ਉਹਨੂੰ ਇਸ ਨਾ ਸਮਝੀ ਦੇ ਅੰਦਰ ਕੀਤੇ ਹੋਏ ਦੋਸ਼ ਦੀ ਸਜ਼ਾ ਕੀ ਮਿਲੀ? ਕਹਾਣੀ ਲਿਖਣ ਤੇ ਸੁਣਾਉਣ ਵਾਲੇ ਦੇ ਮੁਤਾਬਕ ਬਈ ਉਹ ਸ਼ਦੈਨ ਹੋ ਗਈ, ਜੰਗਲ ਦੇ ਅੰਦਰ ਚਲੀ ਗਈ, ਜਿਹੜਾ ਆਉਂਦਾ ਸੀ ਰਾਹਗੀਰ ਉਹਦੇ ਗਲ ਪੈਂਦੀ ਸੀ। ਲਗਾਤਾਰ ਇਸ ਤਰ੍ਹਾਂ ਲੰਮਾ ਸਮਾਂ ਉਹਦਾ ਝੱਲਪੁਣਾ ਚੱਲਦਾ ਰਿਹਾ ਤੇ ਫਿਰ ਇੱਕ ਦਿਨ ਗੁਰੂ ਅਮਰਦਾਸ ਸਾਹਿਬ ਜੀ ਦੀ ਖੜਾਮ ਉਹਦੇ ਮੱਥੇ ਦੇ ਨਾਲ ਛੁਆਈ ਗਈ, ਜਿਹਦੇ ਨਾਲ ਉਹ ਠੀਕ ਹੋ ਗਈ। ਜੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਪਤਾ ਹੈ ਵੀ ਮੇਰੀ ਖੜਾਂ ਉਹਦੇ ਮੱਥੇ ਦੇ ਨਾਲ ਛੂਹਣ ਤੋਂ ਬਾਅਦ ਇਹ ਠੀਕ ਹੋ ਜਾਣੀ ਹੈ, ਤੇ ਫਿਰ ਉਹ ਖੜਾਮ ਉਸੇ ਵਕਤ ਉਹਦੇ ਮੱਥੇ ਦੇ ਨਾਲ ਕਿਉਂ ਨਾ ਛੁਆਈ ਗਈ? ਚਲੋ, ਜੇ ਇੰਨੇ ਕੁ ਦੋਸ਼ ਦੀ ਵੀ ਉਹਨੂੰ ਪਤਾ ਨਹੀਂ ਹੈ, ਫਿਰ ਵੀ ਉਹ ਘੁੰਡ ਕੱਢ ਕੇ ਦਰਬਾਰ ਦੇ ਅੰਦਰ ਆ ਗਈ, ਪੇਸ਼ ਹੋ ਗਈ, ਇੰਨੇ ਕੁ ਦੋਸ਼ ਦੀ ਸਜ਼ਾ ਇੰਨੀ ਵੱਡੀ ਹੈ, ਤੇ ਜਿਹੜਾ ਬਹੁਤ ਵੱਡਾ ਦੋਸ਼ ਹੋਏਗਾ, ਜਿਹੜਾ ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੋਏਗਾ, ਉਹਦੀ ਸਜ਼ਾ ਫਿਰ ਤੁਹਾਡੇ ਮੁਤਾਬਕ ਕੀ ਹੋਣੀ ਚਾਹੀਦੀ ਹੈ ਜੀ? ਗਿਆਨੀ ਜੀ, ਤੁਹਾਡੇ ਮੁਤਾਬਕ ਉਹਦੀ ਸਜ਼ਾ ਤੇ ਫਿਰ ਮੌਤ ਹੀ ਹੈ ਨਾ, ਵੀ ਨਾਲੋਂ ਨਾਲ ਹੀ, ਉਹ ਵੀ ਮੌਤ ਵੀ ਲੰਮਾ ਸਮਾਂ ਉਡੀਕਣ ਤੋਂ ਬਾਅਦ ਨਹੀਂ, ਵੀ ਨਾਲੋਂ ਨਾਲ ਹੀ ਉਹਨੂੰ ਮਾਰ ਦਿੱਤਾ ਜਾਏ, ਜਿਹਦਾ ਦੋਸ਼ ਇਦੋਂ ਵੱਡਾ ਹੈ, ਜਿਹਦਾ ਦੋਸ਼ ਇਦੋਂ ਬੱਜਰ ਹੈ, ਭਾਰਾ ਹੈ।
ਹੁਣ ਇਹਦੇ ਪਿੱਛੇ ਨੇ ਦੋ ਗੱਲਾਂ। ਜਾਂ ਤੇ ਪ੍ਰਚਾਰਕਾਂ ਨੂੰ ਇਹ ਪਤਾ ਹੀ ਨਹੀਂ ਹੈ ਵੀ ਗੁਰੂ ਅਸਲੀਅਤ ਦੇ ਅੰਦਰ ਹੈ ਕੀ, ਗੁਰਬਾਣੀ ਦੀ ਫਿਲਾਸਫੀ ਕੀ, ਜਾਂ ਤੇ ਪ੍ਰਚਾਰਕਾਂ ਨੂੰ ਇਹ ਪਤਾ ਨਹੀਂ ਵੀ ਗੁਰੂ ਸਾਹਿਬ ਦੀ ਸ਼ਖਸੀਅਤ ਕੀ ਹੈ, ਉਹ ਗੁਰੂ ਦੀ ਸ਼ਖਸੀਅਤ ਤੋਂ ਅਣਜਾਣ ਨੇ। ਤੇ ਨੰਬਰ ਦੋ ਦੇ ਉੱਤੇ ਉਹਨਾਂ ਨੂੰ ਇਹ ਵੀ ਸਮਝ ਨਹੀਂ ਲੱਗ ਰਹੀ ਵੀ ਮੇਰੀ ਕਹਾਣੀ ਸੁਣਾਉਣ ਦੇ ਨਾਲ ਗੁਰੂ ਅਮਰਦਾਸ ਸਾਹਿਬ ਜੀ ਦੀ ਤਸਵੀਰ ਧੁੰਦਲੀ ਹੋ ਰਹੀ ਹੈ। ਇਹਨਾਂ ਦੋਵਾਂ ਗੱਲਾਂ ਦਾ ਇਲਮ ਨਹੀਂ ਹੈ। ਤੇ ਜਾਂ ਫਿਰ ਦੂਜੀ ਗੱਲ ਇਹ ਹੈ ਵੀ ਉਹਨਾਂ ਨੂੰ ਗੁਰੂ ਦਾ ਵੀ ਪਤਾ ਹੈ, ਇਹ ਵੀ ਪਤਾ ਹੈ ਵੀ ਮੇਰੇ ਸੁਣਾਉਣ ਦੇ ਨਾਲ ਗੁਰੂ ਦੀ ਤਸਵੀਰ ਨੇ ਧੁੰਦਲੀ ਹੋਣਾ ਹੈ, ਪਰ ਉਹ ਜਾਣ ਬੁੱਝ ਕੇ ਸੁਣਾ ਰਹੇ ਨੇ ਤੇ ਜਾਣ ਬੁੱਝ ਕੇ ਸੁਣਾਉਣ ਦੇ ਮਗਰ ਇੱਕ ਜਥੇਬੰਦੀ ਨੂੰ ਖੁਸ਼ ਕਰਨ ਦਾ ਇਰਾਦਾ ਹੋ ਸਕਦਾ ਹੈ ਜਾਂ ਜੇਬ ਭਰਨ ਦਾ ਹੀ ਇਰਾਦਾ ਹੋ ਸਕਦਾ ਹੈ ਵੀ ਇਹਨਾਂ ਲੋਕਾਂ ਨੂੰ ਸੁਣਾਵਾਂ ਜਿਨ੍ਹਾਂ ਲੋਕਾਂ ਨੇ ਸੁਣ ਕੇ ਖੁਸ਼ ਹੋਣਾ ਹੈ, ਇਹ ਖੁਸ਼ ਹੋਣਗੇ, ਮੇਰੀ ਜੇਬ ਭਰ ਦੇਣਗੇ, ਇੰਨਾ ਹੀ ਇਰਾਦਾ ਹੋ ਸਕਦਾ। ਇਸ ਤੋਂ ਵੱਧ ਤੇ ਕੋਈ ਮਕਸਦ ਲੱਗਦਾ ਨਹੀਂ। ਜਾਂ ਤੁਹਾਡਾ ਡਰ ਏ ਜਾਂ ਤੁਹਾਡੀ ਖੁਦਗਰਜੀ ਏ, ਪਰ ਮੇਰੇ ਹੱਥ ਜੋੜ ਕੇ ਤੁਹਾਡੇ ਸਾਹਮਣੇ ਇੱਕ ਰਿਕਵੈਸਟ ਏ, ਸੁਣਾਓ ਕੂੜ ਦੀਆਂ ਭਰੀਆਂ ਕਹਾਣੀਆਂ ਸੁਣਾਓ, ਉਹ ਤੁਹਾਨੂੰ ਆਦਤ ਪੈ ਹੀ ਗਈ ਏ ਸੁਣਾਉਣਾ, ਪਰ ਕਮ ਸੇ ਕਮ ਗੁਰੂ ਨੂੰ ਤੇ ਬਖਸ਼ ਦਿਓ। ਗੁਰੂ ਦੀ ਤਸਵੀਰ ਨੂੰ ਧੁੰਦਲੀ ਨਾ ਕਰੋ, ਗੁਰੂ ਦੇ ਮੱਥੇ ਤੇ ਦਾਗ ਤੇ ਨਾ ਲਾਓ। ਜਦੋਂ ਇਹ ਤੁਹਾਡੀ ਸੁਣਾਈ ਹੋਈ ਕਹਾਣੀ ਕੋਈ ਗੈਰ ਸਿੱਖ ਸੁਣੇ ਤੇ ਜਿਹੜੇ ਨੁਕਤੇ ਮੈਂ ਕੱਢ ਕੇ ਲਿਆਂਦੇ ਨੇ, ਉਹ ਇਹਦੇ ਨਾਲੋਂ ਵੀ ਹੋਰ ਵੱਧ ਨੁਕਤੇ ਕੱਢ ਕੱਢ ਕੇ ਤੁਹਾਡੇ ਸਾਹਮਣੇ ਸਵਾਲ ਕਰੇ, ਉਹਦਾ ਜਵਾਬ ਤੁਹਾਡੇ ਕੋਲ ਕੀ ਹੋਏਗਾ ਭਲਾ? ਕਦੇ ਸੋਚਿਆ ਇਸ ਬਾਰੇ? ਜਾਂ ਖਾਲੀ ਲਿਫਾਫਾ ਲਿਆ, ਜੇਬ ਦੇ ਅੰਦਰ ਪਾਏ ਤੇ ਹੱਥ ਮਿਲਾਇਆ ਤੇ ਤੁਰ ਪਏ, ਨਹੀਂ ਜੀ ਸ਼ੰਕਾ ਨਾ ਕਰਿਓ, ਸ਼ੰਕਾ ਨਾ ਕਰਿਓ। ਨਹੀਂ ਕਰਦੇ ਸ਼ੰਕਾ, ਪਰ ਗੁਰੂ ਦੀ ਸ਼ਖਸੀਅਤ ਨੂੰ ਵਿਗਾੜੋ ਨਾ। ਤੁਹਾਨੂੰ ਰੱਬ ਦਾ ਵਾਸਤਾ ਹੈ, ਤੁਹਾਨੂੰ ਗੁਰੂ ਅਮਰਦਾਸ ਦਾ ਹੀ ਵਾਸਤਾ ਹੈ, ਗੁਰੂ ਦੀ ਸ਼ਖਸੀਅਤ ਨੂੰ ਵਿਗਾੜੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।